ਚਿੱਟਾ ਜੇ ਖਤਮ ਕਰਨਾ ਤਾਂ ਖਸਖਸ ਦੀ ਖੇਤੀ ਹੋਣੀ ਚਾਹੀਦੀ ਹੈ, ਲੀਗਲ ਹੋਣੀ ਚਾਹੀਦੀ ਹੈ, ਸਿੱਧੇ ਤੌਰ ਤੇ ਉਹਨਾਂ ਨੇ ਕਿਹਾ।
ਮੈਂ ਉਹਨੂੰ ਕਹੂੰਗਾ ਜੀ, ਪ੍ਰਧਾਨ ਜੀ, ਜਦੋਂ ਸਾਡੀ ਸਰਕਾਰ ਆਏਗੀ ਮੇਰੀ ਡਿਊਟੀ ਲਗਾ ਦੇਣਾ, ਗਵਰਨਮੈਂਟ ਆਫ ਇੰਡੀਆ ਨਾਲ ਮੇਰਾ ਸਹਿਯੋਗ ਕਰਾ ਦੇਣਾ, ਮੈਂ ਡਰੱਗ ਸਮਗਲਿੰਗ ਬੰਦ ਕਰ ਦੂੰਗਾ ਨੈਕਸਸ ਖਤਮ ਕਰਕੇ। ਜੇ ਤੁਹਾਨੂੰ ਉਦਾਹਰਨ ਚਾਹੀਦੀ ਆ ਤੇ ਉਹਨਾਂ ਦੇ ਐਮਐਲਏ ਨੇ ਮਿਸਟਰ ਢਿੱਲੋਂ ਬਰਨਾਲੇ ਤੋਂ, ਉਹਨੂੰ ਮੇਰੇ ਨਾਲ ਲਿਆਉਣ ਘਰ ਤੇ ਉਹਨਾਂ ਨੂੰ ਪੁੱਛਣਾ ਕਿ ਜਦੋਂ ਮੈਂ ਐਸਐਸਪੀ ਬਰਨਾਲਾ ਸੀ, ਮੈਂ ਓਪੀਐਮ ਪੋਪੀ ਹਸਕ, ਉਦੋਂ ਹੈਰੋਇਨ ਨਹੀਂ ਸੀ ਹੁੰਦੀ, ਆਇਆ 90% ਤੱਕ ਬੰਦ ਕੀਤੀ ਸੀ ਕਿ ਨਹੀਂ ਕੀਤੀ ਸੀ। ਮੈਂ ਜਿਹੜੇ ਖੇਤਾਂ 'ਚ ਕਿਤੇ ਇੱਕ ਦੋ ਦੇ ਵਿੱਚ ਡੋਡੇ ਬੀਜੇ ਗਏ ਫੜੇ ਸੀ, ਉਹ ਵੀ ਫੜ ਕੇ ਅੰਦਰ ਦਿੱਤੇ ਸੀ। ਸੋ ਕਹਿਣ ਦਾ ਮਤਲਬ ਇਹ ਹੈ, ਮੈਂ ਪਹਿਲੀ ਗੱਲ ਕੋਈ ਇਹ ਤਰੀਕਾ ਵਰਤਣ ਦੀ ਮੈਨੂੰ ਇਸ ਕਰਕੇ ਆਗਿਆ ਨਹੀਂ ਹੈ ਕਿਉਂਕਿ ਰਾਜਾ ਵੜਿੰਗ ਸਾਹਿਬ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਆ। ਮੈਂ ਉਹਨਾਂ ਨੂੰ ਕਈ ਵਾਰੀ ਸਿਰ ਤੇ ਚੁੱਕ ਕੇ ਵੀ ਦੇਖਿਆ ਉਹਨਾਂ ਨੂੰ ਲਿਜਾਂਦਿਆਂ ਨੂੰ। ਗੁਰੂ ਗ੍ਰੰਥ ਸਾਹਿਬ ਦੀ ਨੂੰ ਮੰਨਣਾ ਇੰਨਾ ਜ਼ਰੂਰੀ ਨਹੀਂ ਹੈ ਜਿੰਨਾ ਗੁਰੂ ਗ੍ਰੰਥ ਸਾਹਿਬ ਦੀ ਮੰਨਣਾ ਜ਼ਰੂਰੀ।
ਨਹੀਂ ਮੰਨਣਾ ਜ਼ਰੂਰ।
ਸੋ ਮੈਂ ਰਾਜਾ ਵੜਿੰਗ ਸਾਹਿਬ, I am very sorry, ਤੁਸੀਂ ਮੇਰੇ ਤੋਂ ਉਮਰ 'ਚ ਛੋਟੇ ਹੋ, ਰੁਤਬੇ ਵਾਈਜ਼ ਪ੍ਰਧਾਨ ਹੋ। ਮੈਂ ਤੁਹਾਨੂੰ ਬੇਨਤੀ ਕਰਾਂਗਾ, ਜਿਹੜੀ ਵੀ ਕੰਪਲਸ਼ਨ ਹੈ ਤੁਹਾਡੀ, ਜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਕੋਲੋਂ ਜਾਇਓ, ਉੱਥੇ ਜਾ ਕੇ ਉਹਨਾਂ ਨਾਲ ਗੱਲ ਕਰਿਓ। ਜੇ ਮੈਂ 84 ਲੱਖ ਸਵਾਲ ਕਰੂੰਗਾ ਗੁਰੂ ਗ੍ਰੰਥ ਸਾਹਿਬ ਨੂੰ, ਤੇ ਹਰ ਇੱਕ ਇਸ 84 ਲੱਖ ਸਵਾਲਾਂ ਦਾ ਜਵਾਬ ਗੁਰੂ ਗ੍ਰੰਥ ਸਾਹਿਬ 'ਚ ਹੈਗਾ, ਠੀਕ ਹੈ। ਇਸੇ ਕਰਕੇ ਉਹਨਾਂ ਨੇ ਲਿਖਿਆ ਆ ਕਿ ਖੋਜ ਸ਼ਬਦ ਮੈਂ ਲੇ। ਇਸ ਕਰਕੇ ਗੁਰੂ ਸਾਹਿਬ ਨੇ ਕਿਹਾ ਸੀਗਾ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾ ਕੀ ਦੇਹ। ਠੀਕ ਹੈ। ਸੋ ਜੇ ਕੋਈ ਵਿਤਕਰਾ ਆ, ਕੋਈ ਦਵੈਤ ਆ, ਤੇ ਪ੍ਰਧਾਨ ਜੀ ਬੇਨਤੀ ਕਰਦਾ, ਮੈਂ ਤੁਹਾਡਾ ਵੱਡਾ ਭਰਾ ਆ ਉਮਰ ਵਾਈਜ਼, ਤੇ ਤੁਹਾਡੇ ਤੋਂ ਥੱਲੇ ਆ ਸਟੇਟਸ ਵਾਈਜ਼, ਕਿਉਂਕਿ ਤੁਸੀਂ ਮੇਰੇ ਪ੍ਰਧਾਨ ਹੋ। ਇਹਨੂੰ ਇੱਕ ਵਾਰੀ ਰਿਵਿਊ ਕਰਿਓ। ਜਿਹਦੇ ਕਹਿਣ ਤੇ ਵੀ ਜੇ ਤੁਹਾਨੂੰ ਕੋਈ ਗਾਈਡ ਕਰ ਰਿਹਾ ਤੇ ਉਹਨੂੰ ਕਹਿਣਾ ਭਾਈ ਜੀ ਕੋਈ ਨਹੀਂ, ਕਿਉਂਕਿ ਮੈਂ ਇਹ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ, ਸੰਦੇਸ਼, ਨਿਰਦੇਸ਼ ਜਿਹਨੂੰ ਮੈਂ ਮੱਥਾ ਟੇਕਦਾ ਉਹਦੇ ਵਿਰੁੱਧ ਆ, ਮੈਂ ਕਦੀ ਨਹੀਂ ਮੰਨੂਗਾ। ਜੇ ਮੇਰੀ ਪਾਰਟੀ ਕਰੂਗੀ ਸਰਕਾਰ ਚ ਆਉਣ ਤੋਂ ਬਾਅਦ, ਜੇ ਮੈਂ ਐਮਐਲਏ ਹੋਊਂਗਾ ਤੇ ਰਿਜ਼ਾਈਨ ਕਰ ਜਾਊਂਗਾ, ਜੇ ਮੈਂ ਕਾਂਗਰਸ ਪਾਰਟੀ 'ਚ ਹੋਊਂਗਾ ਤੇ ਕਾਂਗਰਸ ਪਾਰਟੀ 'ਚੋਂ ਰਿਜ਼ਾਈਨ ਕਰ ਜਾਊਂਗਾ। ਇਹ ਮੈਂ ਪ੍ਰਧਾਨ ਜੀ ਨੂੰ ਤੇ ਜਿਹੜੇ ਵੀ ਬਾਕੀ ਲੀਡਰ ਨੇ ਉਹਨਾਂ ਨੂੰ ਕਰਦਾ ਆ, ਉਹਨਾਂ ਨੂੰ ਮੇਰੀ ਜ਼ਰੂਰਤ ਨਹੀਂ ਹੈ। ਜੇ ਸਰਦਾਰ ਬੇਅੰਤ ਸਿੰਘ ਚਲੇ ਗਏ, ਸਿਸਟਮ ਨੂੰ ਜ਼ਰੂਰਤ ਨਹੀਂ ਹੁੰਦੀ ਮੇਰੇ ਵਰਗੇ ਦੀ, ਇੰਡੀਵਿਜੂਅਲ ਦੀ। ਸਰਦਾਰ ਬੇਅੰਤ ਸਿੰਘ ਸੀਐਮ ਦੇ ਉਤਰਦੇ, ਅਸੀਂ ਗੱਡੀ 'ਚ ਉਤਰਦੇ ਹਾਂ, ਚਲੇ ਗਏ, ਪੰਜਾਬ ਨਹੀਂ ਬੰਦ ਹੋ ਗਿਆ। ਲੇਕਿਨ ਮੇਰੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਵਿਰੁੱਧ ਆ, ਮੈਂ ਵਿਰੋਧਤਾ ਨਹੀਂ ਕਰੂੰਗਾ। ਕਾਰਨ ਮੇਰੀ ਸਟੇਟ ਜੀਓਪੋਲੀਟੀਕਲੀ ਪਾਕਿਸਤਾਨ ਦੇ ਨਾਲ ਲੋਕੇਟਡ ਆ, ਉਹ ਤੇ ਸਾਡੇ ਬਾਰਡਰ ਏਰੀਆ ਨੂੰ ਸਾਰੇ ਨੂੰ ਨਸ਼ਾ ਕਰਾਉਣਾ ਚਾਹੁੰਦੀ ਆ ਕਿ ਜਦੋਂ ਮੈਂ ਅਟੈਕ ਕਰਾਂ ਚੀਨ ਦੇ ਨਾਲ ਰਲ ਕੇ ਤੇ ਮੈਂ ਇਹਨਾਂ ਦੀ ਫੌਜ ਅੰਦਰ ਜਾਏ ਤੇ ਇਹਨਾਂ 'ਚ ਡਿਫੈਂਡ ਵਾਲੇ ਹੋਣ ਹੀ ਨਾ ਕਰਨ, ਉਹਨਾਂ ਨੂੰ ਮੈਂ ਅਫੀਮ ਪੋਪੀ ਹਸਕ ਦੇ ਕੇ ਬਿਠਾ ਲਵਾਂ, ਉਹ ਲੜਨ ਨਾ ਮੇਰੇ ਕੋਲ, ਕਿਉਂਕਿ ਅਸੀਂ ਲੜਦੇ ਆ ਰਹੇ ਹਾਂ ਇਹਨਾਂ ਤੋਂ। So please don't do it.
ਕਈ ਲੋਕ ਤਾਂ ਇਹ ਕਹਿ ਦਿੰਦੇ ਆ ਵੀ ਇਹ ਤਾਂ ਵਧੀਆ ਹੀ ਬੜੀ ਹੁੰਦੀ ਹੈ, ਇਹ ਤਾਂ ਜੰਗਾਂ ਯੁੱਧਾਂ ਵਿੱਚ ਯੂਜ਼ ਬੜੀ ਹੁੰਦੀ ਸੀ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਸਵਾਲ ਹੈ, ਉਹਨਾਂ ਨੇ ਇੱਕ ਵਾਰੀ ਨਹੀਂ ਕਿਹਾ ਕਿ ਅਫੀਮ ਖਾਓ, ਸ਼ਰਾਬ ਪੀਓ, ਭੰਗ ਪੀਓ ਜਾਂ ਨਸ਼ੇ ਦੀ ਖੇਤੀ ਕਰੋ ਜਾਂ ਨਸ਼ੇ ਨੂੰ ਵੰਡੋ। ਜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪੱਗ ਰੱਖ ਕੇ ਜਾਂ ਪੱਗ ਤੋਂ ਬਿਨਾਂ ਮੰਨਦੇ ਹੋ ਤੇ ਮੈਨੂੰ ਤੁਸੀਂ ਵੱਢ ਦਿਓ, ਬੰਦ ਬੰਦ ਕੱਟ ਦਿਓ ਭਾਈ ਮਨੀ ਸਿੰਘ ਵਾਂਗੂ। ਮੈਂ ਡਰੱਗ ਦੇ ਅਗੇਂਸਟ ਲੜਿਆ ਆ, ਮੈਂ ਵੈਜੀਟੇਰੀਅਨ ਆ 8ਵੀਂ ਤੋਂ, ਨਾ ਆਂਡਾ, ਨਾ ਮੀਟ, ਨਾ ਸ਼ਰਾਬ। ਇਸ ਕਰਕੇ ਤੁਸੀਂ ਜੋ ਮਰਜ਼ੀ ਕਹੋਗੇ ਮੈਂ ਮੰਨਣਾ ਨਹੀਂ, ਭਾਵੇਂ ਬੰਦ ਬੰਦ ਕਟਵਾ ਦਿਓਗੇ। ਮੈਂ ਇਸ ਡਰੱਗਸ ਦੇ ਮੈਟਰ ਤੇ ਮੇਰੇ ਪੁੱਤ ਮਰੇ ਨੇ, ਪਰਿਵਾਰਾਂ ਦੇ ਧੀਆਂ ਮਰੀਆਂ ਨੇ, ਠੀਕ ਹੈ, ਮਾਵਾਂ ਰੋਂਦੀਆਂ ਨੇ। ਤੇ ਮੈਂ ਤੇ ਆਪਣੀ ਮੀਟਿੰਗ 'ਚ ਕਹਿੰਦਾ ਹੁੰਦਾ ਸੀ ਕਿ ਜੇ ਮੇਰੇ SHO ਨੇ ਕਿਸੇ ਨਾਲ ਨਸ਼ਾ ਵਿਕਾਉਣ ਦੀ ਗੱਲ ਕੀਤੀ ਤੇ ਉਹਦੇ ਨਾਲ ਕਿਸੇ ਦਾ ਪੁੱਤ ਮਰੇ ਤੇ ਮੇਰੇ SHO ਦਾ ਪੁੱਤ ਵੀ ਮਰੇ। ਤੇ ਜਿਹੜੇ ਡਰੱਗਸ ਦਾ ਨਸ਼ਾ ਕਰਦੇ ਨੇ, ਜਿਹੜੇ ਸਮਗਲਰ ਨੇ, ਜਿਨ੍ਹਾਂ ਨੇ ਵੀ ਸਾਡੇ ਬੱਚਿਆਂ ਨੂੰ ਮਾਰਿਆ ਨਸ਼ੇ ਦੇ ਆਪਣੇ ਪੈਸੇ ਦੀ ਮਦਦ ਕਰਕੇ, ਮੈਂ ਗੁਰੂ ਗ੍ਰੰਥ ਸਾਹਿਬ ਅੱਗੇ, ਵਾਹਿਗੁਰੂ ਅੱਗੇ ਬੇਨਤੀ ਕਰੂੰਗਾ, ਉਹਨਾਂ ਦੇ ਪੁੱਤ ਵੀ ਇੰਝ ਹੀ ਮਰਨ।
ਕਾਂਗਰਸ ਤੇ ਇੱਕ ਨਵੀਂ ਗੱਲ ਚੱਲ ਰਹੀ ਹੈ, ਸਿੱਧੂ ਮੂਸੇਵਾਲੇ ਨਾਲ ਗੱਦਾਰੀ ਕੀਤੀ ਹੈ। ਕਿਉਂ ਕੀਤੀ ਹੈ ਉਹ ਵੀ ਦੱਸੋ।
ਦੱਸੋ।
ਕਹਿੰਦੇ ਜਿਹੜੀ ਕੁੜੀ ਨੇ ਅਸਲ ਦੇ ਵਿੱਚ ਮੀਡੀਆ ਨੂੰ ਖਬਰ ਪਾਈ ਸੀ ਵੀ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਘਟਾ ਦਿੱਤੀ ਗਈ ਹੈ, ਉੱਪਰ ਟਾਈਟਲ ਦਿੱਤਾ ਸੀਗਾ, ਗਰੁੱਪਸ ਦੇ ਵਿੱਚ ਪਾਇਆ ਗਿਆ ਸੀ, ਵਿਵਾਦਿਤ ਸਿੰਗਰ ਦੀ ਸਿਕਿਉਰਿਟੀ ਘਟਾ ਦਿੱਤੀ ਗਈ ਹੈ, ਉਹਨੇ ਕਾਂਗਰਸ ਜੁਆਇਨ ਕਰ ਲਈ।
ਦੇਖੋ,
ਕਾਂਗਰਸ ਦੀ ਮੀਡੀਆ ਟੀਮ ਉਹਨੇ ਜੁਆਇਨ ਕਰ ਲਈ।
ਇਹ ਗੱਲਾਂ ਸਾਰੀਆਂ ਇੱਕ ਪਾਸੇ ਨੇ।
ਤੇ ਫੈਕਚੁਅਲੀ ਹੈ, ਸੱਚ ਹੈ।
ਅੰਡਰਸਟੂਡ। ਮੈਂ ਸਿਰੇ ਦੀ ਗੱਲ ਕਰਦਾ। ਵਾਹਿਗੁਰੂ ਨੇ ਦਿਮਾਗ ਦਿੱਤਾ ਹੈ, ਪੜ੍ਹਾਈ ਦਿੱਤੀ ਹੈ, ਤਜਰਬਾ ਦਿੱਤਾ ਹੈ, ਸੋਚਣ ਸ਼ਕਤੀ ਦਿੱਤੀ ਹੈ, ਠੀਕ ਹੈ, ਉਹਦੀ ਕਿਰਪਾ ਤੇ ਆ। उन्हीं की कृपा से सजे हम। ਮੈਂ ਗੱਲ ਕਰਦਾ, ਸਿੱਧੂ ਮੂਸੇਵਾਲਾ ਦਾ murder is not an ordinary murder. It is a murder because of some political conspiracy. Who is behind this political conspiracy? Sidhu ਮੂਸੇਵਾਲੇ ਦੇ ਫਾਦਰ, ਕੀ ਨਾਂ ਉਹਨਾਂ ਦਾ?
ਬਲਕੌਰ ਸਿੰਘ।
ਸਰਦਾਰ ਬਲਕੌਰ ਸਿੰਘ ਨਹੀਂ ਲੱਭ ਸਕਦੇ। ਮੈਂ ਉਹਦੀ ਤੜਪ ਨੂੰ ਜਾਣਦਾ ਹਾਂ। ਮੇਰੇ ਮਾਤਾ ਜੀ ਮੈਨੂੰ ਦੱਸਦੇ ਹੁੰਦੇ ਸੀ ਕਿ ਜਦੋਂ ਮੈਂ 2.5 ਸਾਲ ਦਾ ਸੀ ਤੇ ਮੇਰਾ ਵੱਡਾ ਭਰਾ 5 ਸਾਲ ਦਾ ਸੀ ਤੇ ਫਾਰਮ ਹਾਊਸ ਦੇ ਬਾਹਰ ਟਰੱਕ ਦੇ ਥੱਲੇ ਆ ਕੇ ਉਹਨਾਂ ਦੀ ਡੈਥ ਹੋ ਗਈ ਸੀ। ਟਰੱਕ ਦੇ ਪਿਛਲੇ ਟਾਇਰ ਸਿਰ ਤੋਂ ਨਿਕਲ ਗਏ ਸੀ, ਠੀਕ ਹੈ। ਤੇ ਕਹਿੰਦੇ ਸੀ ਮੈਂ ਆਪਣੇ ਤੇਰੇ ਵੱਡੇ ਭਰਾ ਦੇ ਸਿਰ ਦੇ ਜਿਹੜੇ ਮਗਜ ਸੀਗੇ ਆਪਣੀ ਚੁੰਨੀ 'ਚ ਇਕੱਠੇ ਕੀਤੇ ਸੀ।
ਮੈਂ ਬਲਕੌਰ ਸਿੰਘ ਨੂੰ ਕਹਿਣਾ ਚਾਹੁੰਦਾ ਕਿ ਇੱਕ ਵਾਰੀ ਆ ਕੇ ਬੀਬੀ ਰਿਤੂ ਬਾਠ ਨੂੰ ਮਿਲੋ। ਐਵੇਂ ਨਾ, ਬੜੀ ਚੰਗੀ ਗੱਲ ਆ, ਪਰਮਾਤਮਾ ਨੇ ਸਾਇੰਸ ਦੀ ਇੱਕ ਕਾਢ ਆ, ਸਾਰਿਆਂ ਨੂੰ ਖੁੱਲ੍ਹ ਹੋਣੀ ਚਾਹੀਦੀ ਹੈ ਕਿ ਜਿਹਦੀ ਔਲਾਦ ਨਾ ਇੰਜ ਹੋ ਜੇ, ਉਹ IVF ਨਾਲ ਆਪਣਾ ਬੱਚਾ ਪੈਦਾ ਕਰ ਸਕੇ। ਗੌਰਮੈਂਟ ਨੂੰ ਟੋਟਲ ਖੁੱਲ੍ਹ ਦੇਣੀ ਚਾਹੀਦੀ, ਸਾਇੰਸ ਦਾ ਫਾਇਦਾ ਲੈਣਾ ਚਾਹੀਦਾ। ਤੇ ਮੈਨੂੰ ਵਾਹਿਗੁਰੂ ਦਾ ਸ਼ੁਕਰ ਕਰਦਾ ਕਿ ਬਲਕੌਰ ਸਿੰਘ ਕੋਲੋਂ ਹੁਣ ਬੱਚਾ ਹੈਗਾ, ਜਿਹੜਾ ਮੈਂ ਚਾਹੁੰਦਾ ਹਾਂ ਕਿ ਉਹ ਸਿੱਧੂ ਮੂਸੇਵਾਲਾ ਤੋਂ ਵੀ ਜ਼ਿਆਦਾ ਬਣੇ। ਪਰ ਇੱਕ ਗੱਲ ਦਾ ਖਿਆਲ ਰੱਖਿਓ, ਇਹਨਾਂ ਦੇ ਕਿਸੇ ਝਾਂਸੇ 'ਚ ਨਾ ਆਓ। ਜੇ ਤੁਹਾਡਾ ਪੁੱਤ ਪੋਲੀਟੀਕਲ ਮਰਡਰ ਹੈ, ਜਿਹੜੀ ਮੇਰੀ ਜੱਜਮੈਂਟ ਕਹਿੰਦੀ ਹੈ as investigator, as police officer having inputs, ਤੇ ਫਿਰ ਜਿੰਨੀ ਦੇਰ ਤੱਕ ਇਹ ਨਹੀਂ ਪਤਾ ਲੱਗਦਾ ਕਿ ਤੁਹਾਡੇ ਮੁੰਡੇ ਦੀ, ਹੁਣ ਲਾਰੈਂਸ ਬਿਸ਼ਨੋਈ ਨੂੰ ਕਿਹਨੇ ਕਿਹਾ, ਕੋਈ ਨਹੀਂ ਪਤਾ ਕਰ ਰਿਹਾ। ਲਾਰੈਂਸ ਬਿਸ਼ਨੋਈ ਨੇ ਬਰਾੜ ਕਿਹੜਾ ਹੈਗਾ ਜਿਹੜਾ ਬੈਠਾ ਕੈਨੇਡਾ, ਗੋਲਡੀ ਬਰਾੜ, ਉਹਨੂੰ ਕੀ ਪਤਾ ਹੈ ਲਾਰੈਂਸ ਬਿਸ਼ਨੋਈ ਨੇ ਕਿਉਂ ਕਿਹਾ?
ਗੋਲਡੀ ਬਰਾੜ,
ਠੀਕ ਹੈ, ਮੈਂ ਦੁਬਾਰਾ ਰਿਪੀਟ ਕਰਦਾ, ਬੜਾ ਬੜਾ ਫੇਮਸ ਪ੍ਰੋਵਰਬ ਆ, ਦਿਲ ਦਰਿਆ ਸਮੁੰਦਰੋਂ ਡੂੰਘੇ ਤੇ ਕੌਣ ਦਿਲਾਂ ਦੀਆਂ ਜਾਣੇ। ਉਹ ਇੱਕੋ ਗੱਲ ਨਾਲ ਜਾਣ ਹੋ ਸਕਦਾ। ਮੈਨੂੰ ਇੱਕ ਵਾਰੀ ਲਾਰੈਂਸ ਬਿਸ਼ਨੋਈ ਨੂੰ ਜਿਵੇਂ ਮਿਲੀਟੈਂਟਸ ਨੂੰ ਇੰਟਰੋਗੇਟ ਕਰਦੇ ਰਹਿੰਦੇ ਆ, ਮੈਨੂੰ 4 ਘੰਟੇ ਨਹੀਂ 24 ਘੰਟੇ ਦੇ ਦਿਓ ਇੰਟਰੋਗੇਟ ਕਰਨ ਲਈ, ਮੈਂ ਤੁਹਾਨੂੰ ਲੱਭ ਕੇ ਦੇ ਦੂੰਗਾ ਮਰਡਰ ਕਿਹਨੇ ਕਰਾਇਆ। ਜਿਹੜੇ ਵੈਪਨ ਰਿਕਵਰ ਹੋਏ ਨੇ ਜਾਂ ਵੈਪਨ ਯੂਜ਼ ਹੋਏ ਨੇ ਮੂਸੇ ਵਾਲੇ ਦੇ ਮਰਡਰ ਦੇ, ਉਹ ਗੈਂਗਸਟਰਸ ਦੇ ਵੈਪਨ ਨਹੀਂ ਹੈ। ਕੋਈ ਆਟੋਮੈਟਿਕ ਵੈਪਨ ਮੇਰੇ ਗੈਂਗਸਟਰ ਕੋਲ ਨਹੀਂ ਹੈਗਾ,
ਵੱਡੇ ਵੱਡੇ ਗੈਂਗਸਟਰਸ ਕੋਲ ਵੀ ਨਹੀਂ ਹੁੰਦਾ।
ਨਹੀਂ ਹੈਗਾ ਜਿਹੜਾ ਉੱਥੇ ਯੂਜ਼।
AK-47 ਨਹੀਂ ਹੁੰਦੀਆਂ, AK-47 ਨਹੀਂ ਹੁੰਦੀ।
ਕਿਹੜੇ ਕੋਲ ਲੱਭੀ ਅਜੇ ਤੱਕ ਸਿਵਾਏ ਇਸ ਮਰਡਰ ਦੇ ਕੇਸ ਚੋਂ, ਜਾਂ ਉਹ ਹੋਣਗੀਆਂ ਜਿਹੜੀਆਂ ਮੈਂ ਪਾਈਆਂ ਨੇ। Let me tell you, Sidhu Moosewala the murder ਇੱਕ ਇਹੋ ਜਿਹਾ ਨਸੂਰ ਆ ਪੰਜਾਬ ਦੀ ਪੁਲਿਸਿੰਗ ਹਿਸਟਰੀ 'ਚ ਤੇ ਪੰਜਾਬ ਦੀ ਪੋਲੀਟੀਕਲ ਹਿਸਟਰੀ 'ਚ। ਮੈਂ ਉਦੋਂ ਵੀ ਕਿਹਾ ਸੀ ਤੇ ਦੁਬਾਰਾ ਕਹਿਣਾ ਕਿ ਨਹੀਂ ਉਹ ਲੱਭਣੇ ਲਾਲ ਗਵਾਚੇ ਤੇ ਮਿੱਟੀ ਨਾ ਫਰੋਲ ਜੋਗੀਆ। ਮੈਂ ਰੋਣ ਤੱਕ ਮਜਬੂਰ ਹੋ ਜਾਂਦਾ ਇਸ ਗੱਲ ਲਈ। ਮੇਰਾ ਸਾਰਾ ਪਰਿਵਾਰ ਉਹਦੇ ਸਿੰਗਿੰਗ ਨੂੰ, ਉਹਦੇ ਟੈਲੈਂਟ ਨੂੰ ਪਿਆਰ ਕਰਦਾ ਸੀ, ਸਾਰੀ ਦੁਨੀਆ ਹੀ ਕਰਦੀ ਸੀ, ਪਾਕਿਸਤਾਨ ਪੰਜਾਬ ਵੀ ਕਰਦਾ ਸੀ, ਕਰਨਾ ਵੀ ਚਾਹੀਦਾ ਹੈ, ਠੀਕ ਹੈ, ਕੋਈ ਵਿਰੋਧਤਾ ਨਹੀਂ ਹੈ ਇਸ ਗੱਲ ਦੀ।
ਕਰਨਾ।
ਲੇਕਿਨ ਜਿਹਨੇ ਮਾਰਿਆ ਆ ਉਹ ਤੇ ਐਸ਼ ਕਰ ਰਹੇ ਨੇ ਦੋਵੇਂ ਜਾਣੇ। ਇੱਕ ਜਣਾ IPC ਦੀ ਪ੍ਰੋਟੈਕਸ਼ਨ, CRPC ਦੀ ਪ੍ਰੋਟੈਕਸ਼ਨ ਲੈ ਕੇ ਤੇ ਬੈਠਾ ਆ ਗੁਜਰਾਤ ਜੇਲ੍ਹ, ਤੇ ਦੂਜਾ ਕੈਨੇਡਾ ਬੈਠਾ। ਤੁਹਾਨੂੰ ਕੀ ਲੱਗਦਾ ਤੇ IB ਤੇ ਰਾਅ ਨੂੰ ਪਤਾ ਨਹੀਂ ਕਿੱਥੇ ਬੈਠੇ ਨੇ?
ਜੇ ਮੈਨੂੰ ਇਹ ਅਸੀਂ ਸੁਣਦੇ ਹਾਂ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਆ ਮਿਲੀਟੈਂਟ ਨੇ ਕਿੱਥੇ ਬੈਠੇ ਨੇ, ਅਸੀਂ ਅੱਧੇ ਘੰਟੇ 'ਚ ਖਤਮ ਕਰ ਸਕਦੇ ਹਾਂ, ਤੇ ਬਰਾੜ ਗੋਲਡੀ ਨੂੰ ਫੜਨਾ ਤੇ ਇਹਨੂੰ ਸਜ਼ਾ ਤੱਕ ਲੈ ਕੇ ਆਉਣਾ ਕੋਈ ਦੂਰ ਦੀ ਗੱਲ ਨਹੀਂ ਹੈ। ਲੇਕਿਨ ਕਿਹੜੇ ਸਾਲ ਡੈਥ ਹੋਈ ਸੀ ਸਿੱਧੂ ਮੂਸੇਵਾਲਾ ਜੀ ਦੀ?
29 ਮਈ 2022 ਚ ਹੋਈ ਸੀ।
29 ਮਈ 2022 ਨੂੰ ਡੈਥ ਹੋਈ ਸੀ।
25 ਚੱਲ ਰਿਹਾ, 3 ਸਾਲ।
ਹੁਣ 3 ਸਾਲ ਹੋ
3 ਸਾਲ ਤੋਂ ਉੱਪਰ ਹੋ ਗਏ।
ਅਜੇ ਪ੍ਰੋਸੀਕਿਊਸ਼ਨ ਦੀਆਂ ਗਵਾਹੀਆਂ ਚੱਲੀਆਂ ਜਾ ਰਹੀਆਂ। ਉਹ ਕਪਿਲ ਦੇ ਸਰੇ ਵਾਲੇ ਰੈਸਟੋਰੈਂਟ ਤੇ
ਤਿੰਨ ਵਾਰੀ ਗੋਲੀਆਂ ਚੱਲ ਗਈਆਂ।
ਇੱਕ ਵਾਰੀ ਪਹਿਲੀ ਵਾਲੀ ਗੋਲੀ ਉਹਨੂੰ 6 ਮਹੀਨੇ 'ਚ ਸਜ਼ਾ ਹੋ ਗਈ। ਤੇ ਮੇਰਾ ਪੰਜਾਬ ਦਾ ਉਹ ਵਧੀਆ ਟੈਲੈਂਟਡ ਬੰਦਾ ਸੀਗਾ, ਜੇ ਉਹ ਜੀਂਦਾ ਰਹਿੰਦਾ ਤੇ ਪਤਾ ਨਹੀਂ ਕਿੰਨੇ ਕਰੋੜ ਦਾ ਫਾਇਦਾ ਪੰਜਾਬ ਦੀ ਤੇ ਪੰਜਾਬੀਆਂ ਨੂੰ ਹੁੰਦਾ। ਉਹਨੂੰ ਮਾਰਿਆ ਆ ਤੇ ਮਰਵਾਇਆ ਆ। ਉਹਦਾ ਪਿਛੋਕੜ ਕੀ ਆ, ਕੋਈ ਨਹੀਂ ਲੱਭ ਸਕਦਾ।
Political murder.
It is my belief that he was murdered by a bigger conspiracy. ਉਹ ਪੋਲੀਟੀਕਲ ਹੋਵੇ, ਰਿਲੀਜੀਅਸ ਹੋਵੇ ਜਾਂ ਕਲਚਰਲ ਹੋਵੇ ਜਾਂ ਹਿਸਟੋਰੀਕਲ ਹੋਵੇ। It is not a simple murder of a dispute between extortionist and the giver. I'm 100% sure about it.
ਕਿਉਂਕਿ ਕਈ ਡਾਕੂਮੈਂਟਰੀਜ਼
ਦੋ ਮੈਨੂੰ ਵਾਰਨ ਕੀਤਾ ਮੇਰੀ ਫੈਮਿਲੀ ਨੇ ਕਿ ਤੁਸੀਂ ਇੰਨੇ ਭਾਵੁਕ ਹੋ ਕੇ ਨਾ ਕਰੋ, ਤੁਹਾਡੇ ਮਗਰ ਨਾ ਕੋਈ ਪੈ ਜਾਏ। ਠੀਕ ਹੈ, ਇਸ ਕਰਕੇ ਮੈਂ ਦੁਬਾਰਾ ਕਹਿਣਾ ਚਾਹੁੰਦਾ ਕਿ ਜਿਹੜਾ ਇੰਨੀ ਕੋਸ਼ਿਸ਼ ਕਰਨ ਦੀ ਗੱਲ ਕਰੂਗਾ ਨਾ, ਉਹਨੂੰ ਕਹਿਣਾ ਮੇਰੀ ਪੱਤਰੀ ਦੇਖ ਲੈ ਇੱਕ ਵਾਰੀ। ਠੀਕ ਹੈ, ਮੈਂ ਐਸਟ੍ਰੋਲੋਜਰ ਬਲੀਵ ਕਰਦਾ, ਪਹਿਲਾਂ ਤੂੰ ਮਰੇਗਾ ਫਿਰ ਮੈਂ ਮਰੂੰਗਾ। ਸੋ ਜਿੰਨੇ ਸਵਾਸ ਲਿਖੇ ਨੇ ਉਹ ਪੂਰੇ ਕਰਨੇ ਨੇ। ਲੇਕਿਨ ਹੁਣ ਮੈਂ ਸ਼ਿਕੰਜੇ 'ਚ ਨਹੀਂ ਆ ਯੂਨੀਫਾਰਮ ਦੇ, ਮੈਂ ਯੂਨੀਫਾਰਮ ਦੇ ਸ਼ਿਕੰਜੇ 'ਚੋਂ ਬਾਹਰ ਹਾਂ। ਮੇਰੀਆਂ ਗਲਤੀਆਂ ਨੇ, ਮਾਫੀ ਚਾਹੁੰਦਾ। ਮੈਂ ਕੋਈ ਬ੍ਰਹਮ ਗਿਆਨੀ ਸੰਤ ਨਹੀਂ। I am very sorry, I publicly apologize ਜੇ ਕੋਈ ਮੇਰੀਆਂ ਗਲਤੀਆਂ ਨੇ। ਲੇਕਿਨ 2025 ਤੋਂ ਲੈ ਕੇ ਜਿਹੜੀਆਂ 15 18 ਹੋਰ ਪਰਿਕਰਮਾ ਕਰਨੀਆਂ ਨੇ ਸੂਰਜ ਦੀਆਂ, ਆਈ ਪ੍ਰੋਮਿਸ you, ਮੈਂ ਕੋਸ਼ਿਸ਼ ਕਰੂੰਗਾ ਕਿ ਗਲਤੀਆਂ ਦਾ ਦਾਇਰਾ ਲਿਮਟ ਕੇ 10% ਤੇ ਰਹਿ ਗਏ, ਇਸ ਤੋਂ ਜ਼ਿਆਦਾ ਨਾ ਰਹੇ।
ਕਈ ਡਾਕੂਮੈਂਟਰੀਜ਼ ਵੀ ਆਈਆਂ, ਉਹਨਾਂ 'ਚ ਇਹ ਵੀ ਦਿਖਾਇਆ ਗਿਆ ਵੀ ਇਹਨਾਂ ਦਾ ਆਪਸੀ ਡਿਸਪਿਊਟ ਸੀਗਾ। ਮਤਲਬ ਇਹ ਕੇਸ ਆਪਸੀ ਡਿਸਪਿਊਟ ਵਾਲਾ ਹੈ ਹੀ ਨਹੀਂ।
ਰਾਜੀਵ ਗਾਂਧੀ ਹੋਣਾਂ ਦਾ।